ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ, ਬਾਰਿਸ਼ ਤੋਂ ਬਾਅਦ, ਮੀਂਹ ਤੋਂ ਬਾਅਦ ਮੌਸਮ ਆ ਜਿਹੜਾ ਇੱਕਦਮ ਚੇਂਜ ਹੋ ਗਿਆ, ਤਾਂ ਇਹਦੇ ਨਾਲ ਜਿਹੜੀਆਂ ਝੋਨੇ ਦੀਆਂ ਘੱਟ ਸਮੇਂ ਵਾਲੀਆਂ ਵਰਾਇਟੀਆਂ ਨੇ ਉਹਨਾਂ ਦਾ ਨੁਕਸਾਨ ਹੋ ਸਕਦਾ, ਝਾੜ ਵੀ ਘੱਟ ਸਕਦਾ ਉਹਨਾਂ ਦਾ। ਅਤੇ ਬਾਕੀ ਜਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਦੀਆਂ 1509 ਜਾਂ ਫਿਰ ਹੋਰ ਘੱਟ ਸਮੇਂ ਵਾਲੀਆਂ ਵਰਾਇਟੀਆਂ ਲਾਈਆਂ ਸੀ ਅਗੇਤੀਆਂ, ਉਹਨਾਂ ਦਾ ਨਿਸਾਰਾ ਚੱਲ ਰਿਹਾ ਜਾਂ ਫਿਰ ਨਿਸਾਰਾ ਲੈ ਚੁੱਕੀਆਂ ਨੇ ਉਹ ਚੰਗੀ ਤਰ੍ਹਾਂ, ਤਾਂ ਉਹ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣ, ਤਾਂ ਜੋ ਆਪਣੇ ਝੋਨੇ ਨੂੰ ਹੋਣ ਵਾਲੇ ਨੁਕਸਾਨ ਤੋਂ ਬਚਾ ਸਕਣ, ਝਾੜ ਨਾ ਘਟੇ ਝੋਨੇ ਦਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਹੁਣ ਮੌਸਮ ਇੱਕਦਮ ਚੇਂਜ ਹੋਣ ਦੇ ਕਾਰਨ ਇੱਕ ਤਾਂ ਇਹਦੇ ਵਿੱਚ ਮੰਨ ਕੇ ਚੱਲੋ ਵੀ ਪਾਣੀ ਖੜ੍ਹਾ ਗਾ ਨੀਚੇ ਅਤੇ ਉੱਪਰੋਂ ਗਰਮੈਸ਼ ਪੈਦਾ ਹੋ ਗਈ ਅਤੇ ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈਗੀ ਦਿਨੇ, ਤਾਂ ਉਹਦੇ ਨਾਲ ਕੀ ਹੁੰਦਾ, ਝੋਨੇ ਦੇ ਵਿੱਚ ਬਲਾਸਟ ਦਾ ਅਟੈਕ ਆ ਜਿਹੜਾ ਉਹ ਹੋਣਾ ਲਾਜ਼ਮੀ ਹੈਗਾ ਇਸ ਟਾਈਮ ਦੇ ਉੱਪਰ, ਕਿਉਂਕਿ ਗਰਮੈਸ਼ ਜ਼ਿਆਦਾ ਪੈਂਦੀ ਆ। ਅਤੇ ਜੇ ਹੁਣ ਆਪਾਂ ਇਹਦੀਆਂ ਬਲਾਸਟ ਦੀਆਂ ਨਿਸ਼ਾਨੀਆਂ ਦੀ ਗੱਲ ਕਰੀਏ, ਤਾਂ ਇਹਦੇ ਨਾਲ ਪੱਤੇ ਨੇ ਜਿਹੜੇ ਝੋਨੇ ਦੇ ਉੱਪਰੋਂ ਮੱਚਣ ਲੱਗ ਜਾਂਦੇ ਨੇਗੇ ਅਤੇ ਹੌਲੀ ਹੌਲੀ ਕਰਕੇ ਪੂਰਾ ਬੂਟਾ ਸੁੱਕਣ ਲੱਗ ਜਾਂਦਾ ਉਹ, ਤਾਂ ਫਿਰ ਆਪਣੇ ਝੋਨੇ ਦਾ ਜਿਹੜਾ ਨੁਕਸਾਨ ਆ ਹੋ ਜਾਂਦਾ, ਦਾਣਾ ਵੀ ਵਜ਼ਨਦਾਰ ਨਹੀਂ ਹੁੰਦਾ ਅਤੇ ਬਾਕੀ ਕੁਆਲਿਟੀ ਵੀ ਘੱਟ ਜਾਂਦੀ ਹੈ ਦਾਣੇ ਦੀ ਇਹਦੇ ਨਾਲ ਅਤੇ ਝਾੜ ਘੱਟ ਜਾਂਦਾ ਝੋਨੇ ਦਾ। ਅਤੇ ਦੂਜੇ ਨੰਬਰ 'ਤੇ ਇਹਨੂੰ ਉੱਲੀਆਂ ਦਾ ਬਹੁਤ ਜ਼ਿਆਦਾ ਅਟੈਕ ਆਉਣ ਦੇ ਚਾਂਸ ਨੇਗੇ ਇਸ ਟਾਈਮ ਦੇ ਉੱਪਰ, ਕਿਉਂਕਿ ਜਦੋਂ ਪਾਣੀ ਖੜ੍ਹਾ ਨੀਚੇ ਤਾਂ ਬੂਟਾ ਜਿਹੜਾ ਉਹ ਝੋਨੇ ਦਾ ਗਲਣ ਲੱਗ ਜਾਂਦਾ ਗਾ, ਉਹਦੇ ਨਾਲ ਉੱਲੀ ਪੈਦਾ ਹੋਣ ਲੱਗ ਜਾਂਦੀ ਹੈ। ਜਦੋਂ ਹਵਾ ਨਹੀਂ ਫਿਰਦੀ ਬੂਟੇ ਨੂੰ ਕਿਸੇ ਪਾਸਿਓਂ, ਹਵਾ ਰੁਕੀ ਵੀ ਹੈਗੀ, ਹੁੰਮਸ ਬਣੀ ਵੀ ਆ, ਝੋਨੇ ਦਾ ਝਾੜ ਆ ਜਿਹੜਾ ਬਹੁਤ ਜ਼ਿਆਦਾ ਘੱਟ ਜਾਂਦਾ ਇਹਦੇ ਨਾਲ। ਜਿਵੇਂ ਤੁਸੀਂ ਹੁਣ ਇਹ ਬਾਸਮਤੀ ਆਪਣੀ 1509 ਜਿਹੜਾ ਝੋਨਾ ਇਹ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹਨੇ ਨਿਸਾਰਾ ਜਿਹੜਾ ਪੂਰਾ ਚੰਗੀ ਤਰ੍ਹਾਂ ਹੁਣ ਲੈ ਚੁੱਕਿਆ ਇਹ। ਇਹਦੇ ਵਿੱਚ ਫਰਕ ਸਿਰਫ ਇੰਨਾ ਵੀ ਪਾਣੀ ਘੱਟ ਖੜ੍ਹਾ ਗਾ ਅਤੇ ਜਲਦੀ ਸੁੱਕ ਜੂਗਾ ਪਾਣੀ ਅਤੇ ਕੁਛ ਨਾ ਕੁਛ ਇਹਦਾ ਬਚਾਅ ਹੋ ਜੂਗਾ। ਜੇਕਰ ਹੁਣ ਕਈ ਏਰੀਆਂ ਦੇ ਵਿੱਚ ਹੁਣ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਭਰਿਆ ਖੜ੍ਹਾ ਬਾਸਮਤੀ ਝੋਨੇ ਦੇ ਵਿੱਚ, ਉਹਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਗਲਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਹੌਲੀ ਹੌਲੀ ਕਰਕੇ ਉਹ ਬੂਟਾ ਵੀ ਜਿਹੜਾ ਸੁੱਕ ਜੂਗਾ ਅਤੇ ਬਾਕੀ ਦਾਣੇ ਦੀ ਕੁਆਲਿਟੀ ਨਹੀਂ ਬਣਨੀ ਅਤੇ ਝਾੜ ਵੀ ਘੱਟ ਜੂ ਉਹਦੇ ਨਾਲ। ਕਿਉਂਕਿ ਇਸ ਟਾਈਮ ਦਾਣੇ ਦੇ ਜਦੋਂ ਪੱਕਣ ਲੱਗ ਜਾਂਦੇ ਨੇ ਝੋਨੇ ਦੇ, ਤਾਂ ਬੂਟਾ ਜਿਹੜਾ ਉਹ ਨੀਚਿਓਂ ਕਮਜ਼ੋਰ ਹੋ ਜਾਂਦਾ ਅਤੇ ਉੱਪਰੋਂ ਦਾਣੇ ਆ ਜਿਹੜੇ ਉਹਦੇ ਮਜ਼ਬੂਤ ਹੋਣ ਲੱਗ ਜਾਂਦੇ ਨੇ। ਉਹਦੀ ਜਿਹੜੀ ਪੂਰੀ ਤਾਕਤ ਹੈਗੀ ਉਹ ਦਾਣਿਆਂ ਦੇ ਉੱਪਰ ਲਗਾਉਂਦਾ ਹੁੰਦਾ ਇਸ ਟਾਈਮ ਦੇ ਉੱਪਰ। ਉਹਦੀ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈਗੀ ਉਹ ਘੱਟ ਜਾਂਦੀ ਹੈਗੀ, ਤਾਂ ਕਰਕੇ ਇਹਨੂੰ ਜਿਹੜੀਆਂ ਉੱਲੀਆਂ ਜ਼ਿਆਦਾ ਪੈਦਾ ਹੋ ਜਾਂਦੀਆਂ ਨੇਗੀਆਂ। ਵੈਸੇ ਤਾਂ ਹੁਣ ਜਿਵੇਂ ਪਾਣੀ ਜ਼ਿਆਦਾ ਖੜ੍ਹਾ ਤਾਂ ਐਟੋਮੈਟਿਕ ਇਹਨਾਂ ਦਾ ਜਿਹੜਾ ਖਤਰਾ ਉਹ ਵੱਧ ਸਕਦਾ ਗਾ ਇਹ ਬਿਮਾਰੀਆਂ ਦਾ। ਉੱਲੀਆਂ ਵੀ ਕਈ ਪ੍ਰਕਾਰ ਦੀਆਂ ਹੁੰਦੀਆਂ ਨੇ ਜਿਹੜੀਆਂ ਝੋਨੇ ਦੇ ਵਿੱਚ ਪੈਦਾ ਹੁੰਦੀਆਂ ਨੇ। ਬਾਕੀ ਬਾਸਮਤੀ ਨੂੰ ਤਾਂ ਖਾਸ ਕਰਕੇ ਹੀ ਇਸ ਟਾਈਮ ਦੇ ਉੱਪਰ ਨਿਸਾਰੇ ਦੇ ਉੱਪਰ ਵੀ ਸਪਰੇਹਾਂ ਦੀ ਲੋੜ ਪੈ ਸਕਦੀ ਹੈ, ਕਿਉਂਕਿ ਇਹਦੇ ਵਿੱਚ ਬਾਸਮਤੀ ਦੀਆਂ ਜਿਹੜੀਆਂ ਕਿਸਮਾਂ ਨੇ ਇਹਨਾਂ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਘੱਟ ਹੁੰਦੀ ਹੈਗੀ, ਤਾਂ ਕਰਕੇ ਇਹਨਾਂ ਦੇ ਉੱਪਰ ਨਿਸਾਰੇ ਦੇ ਟਾਈਮ 'ਤੇ ਵੀ ਸਪਰੇਹਾਂ ਕਰਨੀਆਂ ਪੈ ਸਕਦੀਆਂ ਨੇ ਆਪਾਂ ਨੂੰ। ਤਾਂ ਹੁਣ ਆਪਾਂ ਇਹਨਾਂ ਦੋ ਬਿਮਾਰੀਆਂ ਦੀ ਰੋਕਥਾਮ ਦੇ ਲਈ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਦਵਾਈ ਆਪਾਂ ਨੂੰ ਛਿੜਕਣੀ ਚਾਹੀਦੀ ਆ।
ਤਾਂ ਇਹਨਾਂ ਸਪਰੇਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਆਉਂਦੀ ਆ ਬਾਇਰ ਕੰਪਨੀ ਦੀ ਜਿਹੜੀ ਨੈਟਿਵੋ ਆ, ਉਹਦਾ ਕਿਸਾਨ ਭਰਾਵਾਂ ਨੂੰ ਪਤਾ ਹੀ ਹੈਗਾ ਵੀ ਕਿੰਨਾ ਕੁ ਵਧੀਆ ਆਪਾਂ ਨੂੰ ਇਹਦਾ ਰਿਜ਼ਲਟ ਮਿਲਦਾ। ਆਪਾਂ ਵੀ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਛਿੜਕਦੇ ਆ ਰਹੇ ਹਾਂ। ਨੈਟਿਵੋ ਜਿਹੜੀ ਫੰਗਸ ਦੇ ਲਈ ਬਹੁਤ ਜ਼ਿਆਦਾ ਵਧੀਆ ਮੰਨੀ ਗਈ ਆ, ਬਹੁਤ ਵਧੀਆ ਅਸਰ ਕਰਦੀ ਹੈਗੀ। ਇਹਨੇ ਕੰਮ ਕਿਵੇਂ ਕਰਨਾ ਹੁੰਦਾ? ਇਹ ਸਿਰਫ ਬੂਟੇ ਨੂੰ ਜੜ੍ਹ ਤੋਂ ਇਹ ਉੱਪਰ ਤੱਕ ਹਰਾ ਭਰਾ ਕਰ ਦਿੰਦੀ ਆ, ਬੂਟੇ ਨੂੰ ਮਜ਼ਬੂਤ ਬਣਾਉਂਦੀ ਹੈਗੀ ਇਹ, ਜਿਹਦੇ ਨਾਲ ਬੂਟੇ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈ ਜਿਹੜੀ ਉਹ ਵਧ ਜਾਂਦੀ ਆ ਅਤੇ ਦਾਣਾ ਵੀ ਮਜ਼ਬੂਤ ਹੋ ਜਾਂਦਾ ਝੋਨੇ ਦਾ। ਦੂਜੇ ਨੰਬਰ 'ਤੇ ਕੁਆਲਿਟੀ ਵੀ ਵਧੀਆ ਬਣਾਉਂਦੀ ਆ ਆਪਣੇ ਝੋਨੇ ਦੀ, ਦਾਣਿਆਂ ਦੀ। ਅਤੇ ਹੁਣ ਇਹ ਦਵਾਈ ਆਪਾਂ ਕਰਨੀ ਕਦੋਂ ਆ ਗਈ? ਤਾਂ ਕਈ ਕਿਸਾਨ ਭਰਾ ਤਾਂ ਕਹਿੰਦੇ ਹੋਣਗੇ ਵੀ ਇਹ ਦਵਾਈ ਆਪਾਂ ਪਹਿਲਾਂ ਬਾਸਮਤੀ ਦੇ ਉੱਪਰ ਛਿੜਕ ਦਿੱਤੀ ਆ ਅਤੇ ਦੁਬਾਰੇ ਹੁਣ ਆਪਾਂ ਨੂੰ ਕੀ ਲੋੜ ਆ ਇਹਦੀ ਛਿੜਕਣ ਦੀ। ਤਾਂ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਦੋਂ ਹੁਣ ਆਪਾਂ ਨੂੰ ਮੌਸਮ ਖਰਾਬ ਦਾ ਪਤਾ ਵੀ ਮੌਸਮ ਖਰਾਬ ਖਰਾਬ ਚੱਲ ਰਿਹਾ ਹੈਗਾ, ਹੁੰਮਸ ਭਰਿਆ ਚੱਲ ਰਿਹਾ, ਤਾਂ ਉੱਲੀਆਂ ਦਾ ਅਟੈਕ ਆ ਸਕਦਾ, ਤਾਂ ਆਪਾਂ ਨਸਾਰੇ ਦੇ ਉੱਪਰ ਵੀ ਇਹਦੀ ਦੁਬਾਰੇ ਆ ਜਿਹੜੀ ਸਪਰੇਅ ਕਰ ਸਕਦੇ ਹਾਂ, ਕੋਈ ਇਹਦਾ ਨੁਕਸਾਨ ਨਹੀਂ ਹੈਗਾ ਆਪਾਂ ਨੂੰ, ਝਾੜ ਹੀ ਵਧੂ ਇਹਦੇ ਨਾਲ। ਇਹਦੀ ਡੋਜ਼ ਆ ਜਿਹੜੀ 100 ਤੋਂ ਲੈ ਕੇ 120 ਗ੍ਰਾਮ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਜਾਂ 150 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਕਰ ਸਕਦੇ ਹਾਂ, ਜਿਹਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਇਹ ਕੰਪਨੀ ਆ ਜਿਹੜੀ ਬਹੁਤ ਪੁਰਾਣੀ, 1863 ਤੋਂ ਲੈ ਕੇ ਜਿਹੜੀ ਚੱਲਦੀ ਆ ਰਹੀ ਹੈਗੀ, ਬਹੁਤ ਜ਼ਿਆਦਾ ਪੁਰਾਣੀ ਕੰਪਨੀ ਆ ਇਹ ਅਤੇ ਪ੍ਰੋਡਕਟ ਵੀ ਇਹਦੇ ਸਾਰੇ ਬਹੁਤ ਵਧੀਆ ਹੁੰਦੇ ਨੇ, ਆਪਾਂ ਛਿੜਕਦੇ ਹਾਂ ਜਿਹੜੀ ਪਿਛਲੇ ਲੰਮੇ ਸਮੇਂ ਤੋਂ। ਹੁਣ ਦੂਜੇ ਨੰਬਰ 'ਤੇ ਗੱਲ ਕਰਦੇ ਹਾਂ ਆਪਾਂ ਬਾਇਰ ਕੰਪਨੀ ਦੀ ਹੀ ਇੱਕ ਬਾਸਮਤੀ ਦੇ ਲਈ ਸਪੈਸ਼ਲ ਦਵਾਈ ਆਉਂਦੀ ਹੈ ਜਿਹੜੀ ਅਸਰਬੋ ਕੰਪਨੀ ਦੀ, ਉਹਦਾ ਜਿਹੜਾ ਬਾਸਮਤੀ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਕਿਸਾਨ ਭਰਾ ਪਿਛਲੇ ਲੰਮੇ ਸਮੇਂ ਤੋਂ ਛਿੜਕਦੇ ਆ ਰਹੇ ਨੇ, ਖਾਸ ਕਰਕੇ ਜਿਹੜੇ ਮੁਕਤਸਰ ਹੋ ਗਿਆ, ਅੰਮ੍ਰਿਤਸਰ ਏਰੀਆ ਹੋ ਗਿਆ, ਇੱਧਰਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਛਿੜਕੀ ਜਾਂਦੀ ਹੈ ਇਹ। ਅਤੇ ਇਹਦੀ ਡੋਜ਼ ਦੀ ਗੱਲ ਕਰੀਏ ਤਾਂ 200 ml ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ 150 ਤੋਂ 200 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਆਪਾਂ ਕਰ ਸਕਦੇ ਹਾਂ। ਇਸ ਨੂੰ ਖਾਸ ਕਰਕੇ ਬਾਸਮਤੀ ਦੀਆਂ ਕਿਸਮਾਂ ਦੇ ਉੱਪਰ ਕਿਸਾਨ ਭਰਾ ਜ਼ਰੂਰ ਛਿੜਕਣ, ਕਿਉਂਕਿ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਹੈਗਾ ਬਾਸਮਤੀ ਦੇ ਉੱਪਰ। ਬਾਸਮਤੀ ਨੂੰ ਜ਼ਿਆਦਾਤਰ ਬਲਾਸਟਾਂ ਦਾ ਹੀ ਅਟੈਕ ਆਉਂਦਾ ਇਸ ਟਾਈਮ ਦੇ ਉੱਪਰ ਨਸਾਰੇ 'ਤੇ ਜਾ ਕੇ। ਬਾਕੀ ਬਾਸਮਤੀ ਦਾ ਜੇਕਰ ਵਜ਼ਨ ਚੰਗਾ ਹੋਊਗਾ ਅਤੇ ਬਾਕੀ ਦਾਣੇ ਦੀ ਕੁਆਲਿਟੀ ਵਧੀਆ ਹੋਊਗੀ, ਫੇਰ ਹੀ ਬਾਸਮਤੀ ਦਾ ਮੰਡੀ ਦੇ ਵਿੱਚ ਆਪਾਂ ਨੂੰ ਰੇਟ ਚੰਗਾ ਮਿਲ ਸਕਦਾ, ਨਹੀਂ ਤਾਂ ਕੁਆਲਿਟੀ ਘੱਟ ਦੇ ਨਾਲ ਆਪਣਾ ਰੇਟ ਵੀ ਘੱਟ ਲੱਗਦਾ ਗਾ। ਤਾਂ ਆਪਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਕਿਸਾਨ ਭਰਾ ਦਾ ਵੀਡੀਓ ਨੂੰ ਦੇਖ ਕੇ ਫਾਇਦਾ ਹੋ ਸਕੇ। ਧੰਨਵਾਦ ਜੀ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।